ਇਲਾ ਮਤਾ ਇਹ ਹੈ ਕਿ ਮਸੀਹ ਭਾਈਚਾਰੇ ਚੜਾਵਾ ਜਿਹੜੀ ਪਰਵਾਜ਼ ਦੇ ਨਾਲ ਜੁੜਿਆ ਉਹਨਾਂ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸواری ਜਿਹੜੀ ਉਹ ਨਹੀਂ ਜਾਵੇਗੀ ਨਾ ਹੀ ਗਰੰਥੀ ਸਿੰਘ ਉਹਨਾਂ ਦੇ ਘਰ ਜਾ ਕੇ ਕੋਈ ਅਰਦਾਸ ਕੀਤੀ ਕਰੇਗਾ ਜਿਨ੍ਹਾਂ ਪਰਿਵਾਰਾਂ ਨਾਲ ਜਿਹਨੂੰ ਇਹ ਜੁੜੇ ਨੇ ਮਸੀਹ ਭਾਈਚਾਰੇ ਨਾਲ ਜਿਨ੍ਹਾਂ ਦੇ ਘਰ ਇਹਨਾਂ ਕੋਈ ਮੌਤ ਹੋ ਜਾਂਦੀ ਹੈ ਤੇ ਜੇ ਇਹ ਸੰਸਕਾਰ ਕਰਨਾ ਚਾਹੁੰਦੇ ਆ ਤੇ ਸਿਵਾ ਵਿੱਚ ਕਰ ਸਕਦੇ ਆ ਤੇ ਜੇ ਇਹ ਕਹਣੇ ਫਿਰ ਦਫਨਾਉਣਾ ਤੇ ਫਿਰ ਸਿਵਾ ਵਿੱਚ ਨਹੀਂ ਦਫਨਾ ਸਕਦੇ ਇਹ ਪਾਈਚਾਰਾ ਜਿਹੜਾ ਪਿੰਡ ਵਿੱਚ ਕਿਸੇ ਦੇ ਘਰ ਦੇ ਬਾਹਰ ਆਪਣਾ ਜਿਹੜਾ ਇਛਤਿਹਾਰ ਆ ਉਹਨਾਂ ਪਰਿਵਾਰ ਦੀ ਪਰਮਿਸ਼ਨ ਤੋਂ ਬਿਨਾ ਨਹੀਂ ਲਗਾ ਸਕਦਾ ਕੇਵਲ ਆਪਣੇ ਘਰਾਂ ਦੇ ਕਿਉਂ ਲਾ ਸਕਦੇ ਇਹ ਨਗਰ ਵਿੱਚ ਮਸੀਹ ਪਾਈਚਾਰਾ ਕੋਈ ਵੀ ਜਿਹੜੀ ਸੋਭਾ ਯਾਤਰਾ ਉਹ ਨਹੀਂ ਕਰ ਸਕਦਾ ਇਹ ਜਿਹੜੇ ਮਤੇ ਆ ਇਸ ਦਾ ਤਰਨਤਾਰਨ ਦੇ ਇਸ ਪਿੰਡ ਦੇ ਵਿੱਚ ਮਸੀਹੀ ਪਾਈਚਾਰੇ ਦੇ ਲਈ ਕਿਤਾਬ ਮਤਾ ਪਾਸ ਕਈਆਂ ਵੱਖ-ਵੱਖ ਗੱਲਾਂ ਐਸਐਮਓ ਕੇ ਕਿਹੜੀਆਂ ਗੱਲਾਂ ਆਖੀਆਂ ਗਈਆਂ ਨੇ ਵਿਅਕਤੀਆਂ ਦੇ ਵੱਲੋਂ ਪਿੰਡ ਵਾਸੀਆਂ ਦੇ ਵੱਲੋਂ ਮਸੀਹੀ ਪਾਇ ਚਾਰੇ ਦੇ ਖਿਲਾਫ ਕਿਹੜਾ ਮਤਾ ਪਾਸ ਕੀਤਾ ਗਿਆ ਹੈ ਤੁਸੀਂ ਵੀ ਸੁਣੋ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ ਸੁਖਵਿੰਦਰ ਸਿੰਘ ਜੀ ਕਿਹੜਾ ਪਿੰਡ ਪਿੰਡ ਇਹੀ ਸੰਗਰ ਕੋਟ ਕੀ ਕਹੋਗੇ ਮਤੇ ਪਾਇ ਮਜੀਠ ਪਾਇ ਚਾਰੇ ਦੇ ਲੋਕਾਂ ਦੇ ਉਦਨ ਇਕਾਠੇ ਇਕੱਠੇ ਹੋਏ ਕੀ ਕਾਰਨ ਰਿਹਾ ਮਤੇ ਪਾਉਣ ਦਾ ਮਤੇ ਪਾਉਣ ਦਾ ਕਾਰਨ ਜਿਹੜਾ ਇਹੀ ਰਿਹਾ ਇਹ ਅਸੀਂ ਪਿਛਲੇ ਦਿਨਾਂ ਤੋਂ ਇਹਨਾਂ ਨੂੰ ਵੇਖ ਰਿਹਾ ਸੀ ਤੇ ਇਹ ਆਪਣੀਆਂ ਜਿਵੇਂ ਮਨਮਾਨੀ ਕਹਿ ਸਕਦੇ ਆਪਾਂ ਵੀ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਘਰੋ ਘਰੀ ਜਿਹੜਾ ਤੁਸੀਂ ਇਹ ਇਸਾਮਸੀ ਦਾ ਜੋ 크리스마ਸ ਡੇ ਮਨਾਉਂਦੇ ਆ ਤੁਸੀਂ ਆਪਣੇ ਘਰ ਜੋ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਮਨਾਓ ਪਰ ਇਹ ਇਸ ਗੱਲ ਤੇ ਵਿਝੇਦੇ ਪਏ ਸੀ ਜਿਹੜਾ ਵਾ ਇਹ ਡੀਜੇ ਲਾ ਕੇ ਤੇ ਸਾਰੇ ਨਗਰ ਦੇ ਚਾਚ ਫੇਰੇ ਜਿਹੜੀ ਆ ਜਿਵੇਂ ਆਪਾਂ ਨਗਰ ਕੀਰਤਨ ਕਰਦੇ ਆ ਤੇ ਇਹ ਸ਼ੋਭਾ ਯਾਤਰਾ ਜਿਹੜੀ ਕਰਨੀ ਹੈ ਇਹ ਹੋਈ ਸਮਝਾਇਆ ਵੀ ਕੀ ਦੀਦੀ ਦੇ ਤਲ ਰਹਾ ਤੇ ਇਹ ਜਿਹੜੀ ਆ ਪਿੰਡ ਇਜਾਜ਼ਤ ਨਹੀਂ ਦਿੰਦਾ ਨਾ ਨਗਰ ਇਜਾਜ਼ਤ ਨਹੀਂ ਦਿੰਦਾ ਕਿਉਂਕਿ ਮਾਤਾ ਕੀਵੀ ਜੀ ਦਾ ਜਿਹੜਾ ਇਤਿਹਾਸਕ ਨਗਰ ਆ ਤੇ ਇਸ ਕਰਕੇ ਕਿਉਂਕਿ ਅਸੀਂ ਮਾਤਾ ਕੀਵੀ ਜੀ ਦਾ ਜਿਹੜਾ ਵਿਆਹਪੁਰਪਾ ਉਹ ਵੀ ਅਸੀਂ ਹਰ ਸਾਲ ਇੱਥੇ ਬੜੀ ਸ਼ਰਦਾ ਪਾਵਨਾਂ ਦੇ ਨਾਲ ਸਾਰੇ ਜਿੰਨੇ ਵੀ ਇਲਾਕਾ ਨਿਵਾਸੀ ਸੰਗਤਾਂ ਉਹ ਮਨਾਉਂਦੀਆਂ ਕਿਉਂਕਿ ਆ ਹੁਣ ਅੱਗੇ ਮਾਗ ਦਾ ਮਹੀਨਾ ਆਉਣਾ ਤੇ ਮਾਗ ਦੇ 15 16 ਮਾਗ ਨੂੰ ਜਿਹੜਾ ਇਹ ਜਿਹੜਾ ਵਿਆਹਪੁਰਪਾ ਇਹ ਬੜੀ ਸ਼ਰਦਾ ਪਾਵਨਾਂ ਦੇ ਨਾਲ ਮਨਾਇਆ ਜਾਂਦਾ ਤੇ ਅਸੀਂ ਨਸੀਬਾਈ ਚਰੇ ਨੂੰ ਇਹੋ ਬੇਨਤੀ ਕੀਤੀ ਵੀ ਤੁਸੀਂ ਜੋ ਵੀ ਚਲੋ ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਜੋ ਤੁਸੀਂ ਆਪੋ ਆਪਣੇ ਘਰ ਹੀ ਜਿਸ ਤਰ੍ਹਾਂ ਮਰਜ਼ੀ ਆਪਣਾ ਜਸ਼ਨ ਕਰੋ ਪਰ ਜਿਹੜਾ ਗਲੀਆਂ ਬਜ਼ਾਰਾਂ ਦੇ ਵਿੱਚ ਜਿਹੜਾ ਡੀਜੀ ਲਾ ਕੇ ਆ ਇਹਦੀ ਇਜਾਜ਼ਤ ਜਿਹੜੀ ਅਸੀਂ ਨਹੀਂ ਦੇ ਸਕਦੇ ਕਿੰਨੀ ਟਿੰਕ ਦੀ ਗੱਲ ਹੈ ਜਿਹੜਾ ਮੈਂ ਜੇ 23 12 24 ਦੀ ਗੱਲ ਹੈ ਕਿੰਨੇ ਕੁ ਲੋਕ ਹਾਜ਼ਰ ਸੀ ਸਾਰੇ ਪਿੰਡ ਦੀ ਸੰਗਤ ਨਾਲ ਮਿਲ ਕੇ ਆ ਹਾਂ ਸਾਰਾ ਨਗਰ ਹੀ ਹਾਜ਼ਰ ਸੀ ਲਗਭਗ ਕੋਈ ਆਪਾਂ 4-500 ਬੰਦਾ ਜਿਹੜਾ ਉਹ ਉਸ ਉਸ ਟਾਈਮ ਨਗਰ ਦਾ ਹਾਜ਼ਰ ਸੀ ਕਮੇਟੀਆਂ ਕਿੰਨੀਆਂ ਬੰਨ੍ਹਦੀਆਂ ਜਿਹੜੀਆਂ ਕਮੇਟੀਆਂ ਨਗਰ ਦੀਆਂ ਕਮੇਟੀਆਂ 4 ਆ ਜੀ ਇੱਕ ਮੱਥਿਆ ਲੰਗਰ ਕਮੇਟੀ ਪੂਰਨਮਾਸ਼ੀ ਲੰਗਰ ਕਮੇਟੀ ਗੁਰਦੁਆਰਾ ਮਾਤਾ ਕੀਵੀ ਜੀ ਪ੍ਰਬੰਧਕ ਕਮੇਟੀ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਤੇ ਕਿਸਾਨ ਸੰਘਰਸ਼ ਕਮੇਟੀ ਵੀ ਸਾਡੇ ਨਗਰ ਦੇ ਹੈਗੀ ਆ ਉਹਨਾਂ ਦੀ ਵੀ ਸਹਿਮਤੀ ਨਾਲ ਆ ਤੇ ਸਮੇਰ ਪੰਚਾਇਤ ਦੀ ਜਿਹੜੀ ਆ ਉਹ ਵੀ ਸਹਿਮਤੀ ਨਾਲ ਕੀ ਨਾਮ ਆਪਣਾ ਮੇਰਾ ਅਜੀਤ ਸਿੰਘ ਆ ਜੀ ਅਜੀ ਕਹਿੰਦੇ ਕੀ ਕਹੋਗੇ ਜਿਹੜੇ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਮਤੇ ਪਾਏ ਗਏ ਆ ਕੀ ਕਾਰਨ ਰਿਹਾ ਉਹ ਮਤੇ ਕੋੰਦਾ ਇਹ ਤੇ ਜੋ ਤੁਸੀਂ ਮੈਨੂੰ ਪਹਿਲਾਂ ਪੁੱਛਿਆ ਆ ਉਹਦੇ ਬਾਰੇ ਤੁਹਾਨੂੰ ਦੱਸਿਆ ਵੀ ਇਹ ਨਾ ਕਰਕੇ ਸਾਡੇ ਵਿੱਚੋਂ ਸਾਡੇ ਬੱਚੇ ਜਿਹੜੇ ਨਿਕਲ ਕੇ ਦੂਜੇ ਧਰਮ ਨੂੰ ਅਪਣਾ ਰਹੇ ਆ ਤੁਹਾਨੂੰ ਇਸ ਗੱਲ ਦਾ ਵੀ ਬੜਾ ਦੋਖ ਜਦ ਕਿਉਂ ਤੁਸੀਂ ਗਏ ਇਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਦੁੱਖ ਕੇ ਕਿ ਮਲਬ ਕਿਉਂ ਤੁਸੀਂ ਇਹ ਧਰਮ ਛੱਡ ਕੇ ਗਏ ਪਰ ਇਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਜਿੱਦਣ ਮਤੇ ਪਾਇਆਦਣ ਆਈਸੀਯੂ ਤੇ ਮਰੀ ਪਾਈ ਗਏ ਹਾਂਜੀ ਆਏ ਆਏ 8-10 ਘਰ ਆਏ ਬੀਬੀਆਂ ਜਿਆਦੀ ਆਈਆਂ ਤੇ ਬੰਦੇ ਘਾਟੇ ਇਹ ਕੀ ਕਾਰਨ ਰਿਹਾ ਵੀ ਇਹ ਮਤੇ ਪਾਉਣੇ ਪਏ ਕਿਉਂਕਿ ਦੀਦ ਦਿਹਾੜਿਆਂ ਦਾ ਕਰਕੇ ਪੁੱਛੀ ਇਹ ਮਤੇ ਪਾਏ ਹਾਂ ਸੀ ਦੀਦ ਦਿਹਾੜਿਆਂ ਦਾ ਵੀ ਆ ਤਾਂ ਵੈਸੇ ਵੀ ਗਾਂ ਫੇਰੇ ਕੰਮ ਮਲਬੀ ਇਦਾਂ ਹੀ ਚੱਲ ਬਣਾ ਝਗੜਾ ਵੀ ਉਸੇ ਤੇ ਹੱਤਕਨਗਰ ਬਾਰੇ ਕੀ ਕਹਿਣਾ ਚਾਹੋਗੇ ਇੱਥੇ ਤੇ ਮਾਤਾ ਕੀ ਜੀ ਦਾ ਜਨਮ ਸਥਾਨ ਆ ਇਹ ਗੁਰੂ ਅੰਦੇਜ ਵੀ ਇੱਥੇ ਵਿਹਣ ਆਏ ਸੀ ਮਾਤਾ ਕੀ ਜੀ ਇਹ ਬਹੁਤ ਮਲਵਈ ਸਾਰੇ ਵਰਲਡ ਦੇ ਵਿੱਚ ਪਤਾ ਲੱਗ ਗਿਆ ਜਨ ਸੰਗਤ ਨੂੰ ਪਤਾ ਕੀ ਦਾ ਇੱਕ ਹੋਰ ਗੁਰਦੁਆਰਾ ਬਾਬੇ ਜੀ ਮਨ ਸਿੰਘ ਦੇ ਨਾਂ ਤੇ ਚੱਲ ਰਿਹਾ ਜੀ ਕਿੰਨੇ ਕੋ ਪਰਿਵਾਰਾਂ ਜੀ ਭਾਈ ਜਰੇ ਸਾਡੇ ਪਿੰਡ ਦੇ ਕੋਈ 8-10 ਦੇ ਕਰੀਬ ਹੈਗੇ ਜਿਹੜੇ ਮਟੇ ਪਾਏ ਗਏ ਸਾਰੇ ਪਿੰਡ ਦੀ ਸੰਗਤੀ ਦੇ ਨਾਲ ਹਾਂ ਪਿੰਡ ਦੀ ਸੰਗਤੀ ਨਾਲ ਪਚਾਇਦੀ ਸੰਗਤੀ ਨਾਲ ਸਾਰਾ ਨਗਰ ਇੱਥੇ ਇਕੱਠਾ ਹੋਇਆ